ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਰੇ ਪਿੰਡ ਦਾਨ ਸਿੰਘ ਵਾਲਾ ਦੀ ਘਟਨਾ ਹੈ, ਜੋ ਪਿਛਲੇ ਦਿਨੀ ਵਾਪਰੀ ਹੈ। ਬਹੁਤ ਹੀ ਮੰਦਭਾਗੀ ਘਟਨਾ। ਤੁਸੀਂ ਦੇਖ ਸਕਦੇ ਹੋ ਮਕਾਨਾਂ ਦਾ ਕੀ ਹਾਲ ਹੋਇਆ। ਛੇ ਸੱਤ ਘਰ ਨਹੀਂ, ਅੱਠ ਘਰ ਬਿਲਕੁਲ ਤਬਾਹ ਹੋ ਗਏ ਆ। ਬਹੁਤ ਹੀ ਬੁਰਾ ਹਾਲ ਹੋਇਆ, ਜਿਨ੍ਹਾਂ ਦੇ ਵਿੱਚੋਂ ਦੋ ਤਿੰਨ ਘਰ ਇਹੋ ਜਿਹੇ ਸੀ ਜਿਨ੍ਹਾਂ ਦਾ ਕਸੂਰ ਵੀ ਕੁਛ ਨਹੀਂ ਸੀ। ਚਲੋ ਜੋ ਹੋਇਆ ਸੋ ਹੋਇਆ। ਹੁਣ ਤੁਸੀਂ ਦੇਖ ਰਹੇ ਹੋ ਅੱਡੋ ਅੱਡੀ ਚੈਨਲਾਂ 'ਤੇ, ਨਿਊਜ਼ ਚੈਨਲਾਂ 'ਤੇ ਖਬਰਾਂ ਚੱਲ ਰਹੀਆਂ। ਕੋਈ ਇਹਨੂੰ ਕਾਸੇ ਦੀ ਰੰਗਤ ਦੇ ਰਿਹਾ, ਕੋਈ ਕਾਸੇ ਦੀ ਰੰਗਤ ਦੇ ਰਿਹਾ। ਪਰ ਆਪਾਂ ਇਨਸਾਨੀਅਤ ਤੌਰ 'ਤੇ ਗੱਲ ਕਰਦੇ ਹਾਂ, ਜੋ ਵੀ ਹੋਇਆ ਬਹੁਤ ਹੀ ਮਾੜਾ ਹੋਇਆ। ਜਿਹੜੀ ਆਪਸ ਵਿੱਚ ਲੜਾਈ ਸੀ, ਇਹ ਲੜਾਈ ਤੂੰ ਤੂੰ ਮੈਂ ਮੈਂ ਤੋਂ ਇੰਨੀ ਵੱਧ ਗਈ ਕਿ ਅੱਡੋ ਅੱਡੀ ਇੱਕ ਦੂਜੇ ਦੇ ਘਰ ਭੰਨ ਦਿੱਤੇ। ਇਹ ਬਹੁਤ ਹੀ ਮਾੜਾ ਹੈ। ਇਹਨੂੰ ਕੋਈ ਵੀ ਮਸਲਾ ਹੁੰਦਾ, ਇਹਨੂੰ ਬੈਠ ਕੇ ਸੁਲਝਾਇਆ ਜਾ ਸਕਦਾ ਸੀ, ਪਰ ਜਦੋਂ ਕੋਈ ਸਮਝਾਉਣ ਵਾਲਾ ਨਾ ਹੋਵੇ ਜਾਂ ਕੋਈ ਸਮਝਣ ਵਾਲਾ ਨਾ ਹੋਵੇ, ਇਕੱਲਾ ਸਮਝਾਉਣ ਵਾਲਾ ਵੀ ਕੀ ਕਰੂ ਜੇ ਅੱਗੋਂ ਕੋਈ ਸਮਝਣ ਵਾਲਾ ਵੀ ਹੈ ਨਹੀਂ, ਤਾਂ ਉਦੋਂ ਫਿਰ ਆਹ ਤੁਹਾਡੇ ਸਾਹਮਣੇ ਆਹੀ ਹਾਲ ਹੁੰਦਾ ਜੋ ਤੁਸੀਂ ਦੇਖਿਆ। ਬਹੁਤ ਹੀ ਮੰਦਭਾਗੀ ਘਟਨਾ ਹੈ। ਚਲੋ ਜੋ ਹੋਇਆ ਸੋ ਹੋਇਆ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ, ਅੱਗੇ ਤੋਂ ਕਦੇ ਵੀ ਅਜਿਹਾ ਕਿਸੇ ਵੀ ਵੀਰ ਨਾਲ ਭਾਣਾ ਨਾ ਵਾਪਰੇ। ਜਿਹੜੇ ਵੀਰ ਭਰਾਵਾਂ ਨੇ ਇਹ ਕੀਤਾ, ਭਰਾ ਮੇਰੋ ਕੁਛ ਨਹੀਂ ਇਹ ਕੰਮਾਂ 'ਚ। ਮੇਰੀ ਸਾਰੇ ਪਿੰਡ ਨੂੰ ਬੇਨਤੀ ਹੈ, ਪਿੰਡ ਵਿੱਚ ਰਹਿਣ ਵਾਲੇ ਸਾਰੇ ਵੀਰ ਭਰਾਵਾਂ ਨੂੰ ਜਾਂ ਦੇਸ਼ ਵਿਦੇਸ਼ ਵਿੱਚ ਰਹਿੰਦੇ ਸਾਰੇ ਵੀਰ ਭਰਾਵਾਂ ਨੂੰ ਬੇਨਤੀ ਹੈ ਵੀ ਆਪਾਂ ਇਸ ਜੋ ਹੋਇਆ ਉਹ ਤਾਂ ਸਭ ਦੇ ਸਾਹਮਣੇ ਹੈ, ਬਹੁਤ ਮਾੜਾ ਹੋਇਆ। ਹੁਣ ਆਓ ਆਪਾਂ ਰਲ ਮਿਲ ਕੇ ਜਿੰਨੇ ਵੀ ਘਰ ਹੈ, ਜਿੰਨੇ ਵੀ ਘਰ ਹੈ, ਰਲ ਮਿਲ ਕੇ ਉਹਨਾਂ ਦੀ ਮਦਦ ਕਰ। ਸਾਰੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆਪਾਂ ਇਹ ਨਹੀਂ ਵੀ ਕੋਈ ਘਰ ਛੱਡਣਾ, ਸਾਰੇ ਘਰਾਂ ਦੀ ਮਦਦ ਕੀਤੀ, ਕਿਉਂਕਿ ਦੋਨਾਂ ਧਿਰਾਂ ਦੇ ਕਿਸੇ ਦੇ ਵੀ ਘਰ ਟੁੱਟੇ, ਨੁਕਸਾਨ ਤਾਂ ਹਰ ਇੱਕ ਦਾ ਹੋਇਆ ਹੀ ਹੈ। ਆਪਾਂ ਨਹੀਂ ਚਾਹੁੰਦੇ ਵੀ ਕਿਸੇ ਨੂੰ ਛੱਡਿਆ ਜਾਵੇ ਜਾਂ ਕਿਸੇ ਨੂੰ ਕਰਿਆ ਜਾਵੇ। ਮੈਂ ਤਾਂ ਇਹ ਕਹਿਣਾ ਜਿਨ੍ਹਾਂ ਦੇ ਵੀ ਘਰ ਟੁੱਟਿਆ ਸਭ ਦੇ ਘਰ ਠੀਕ ਹੋਣ। ਆਪਾਂ ਨੂੰ ਕੋਈ ਕਿਸੇ ਇਹ ਜੋ ਘਟਨਾ ਹੋਈ ਹੈ ਸਾਰੀ ਹਿੰਡ ਕਹਿੰਦੇ ਹੁੰਦੇ ਨੇ ਨਾ, ਆਪਾਂ ਹਿੰਡ ਨਹੀਂ ਛੱਡਦੇ, ਪਿੰਡ ਛੱਡ ਦਿੰਦੇ ਹਾਂ, ਉਹ ਗੱਲ ਹੋਈ ਹੈ। ਮੈਂ ਤਾਂ ਸਾਰੀ ਪੰਚਾਇਤ ਦੀ ਨਾਕਾਮੀ ਸਮਝਦਾ ਜਿਹੜੀ ਇਹ ਘਟਨਾ ਵਾਪਰੀ ਹੈ।
ਕਿਉਂਕਿ ਜੇ ਪੰਚਾਇਤ ਚਾਹੁੰਦੀ, ਸਾਰੀ ਪੰਚਾਇਤ ਜਾਂਦੀ ਤਾਂ ਇਹ ਹਾਲ ਨਹੀਂ ਹੁੰਦਾ ਸੀ। ਜਦੋਂ ਪੰਚਾਇਤ ਦੋ ਧਿਰਾਂ 'ਚ ਵੰਡੀ ਜਾਵੇ ਨਾ, ਫਿਰ ਪਿੰਡ ਦਾ ਉਦੋਂ ਇਹੀ ਹਾਲ ਹੁੰਦਾ ਹੈ। ਹੁਣ ਕੋਈ ਕੁਛ ਕਹੀ ਜਾਵੇ, ਮੈਨੂੰ ਇਸ ਗੱਲ 'ਤੇ ਕੋਈ ਉਹ ਕੁਛ ਕਹੂਗਾ, ਕੋਈ ਕੁਛ ਕਹੂਗਾ, ਪਰ ਆਪਾਂ ਜੋ ਸੱਚ ਹੈ ਸੱਚ ਬੋਲਣਾ। ਇਹ ਜਿੰਨਾ ਵੀ ਹੋਇਆ, ਸਾਰੀ ਨਾਕਾਮੀ ਸਾਡੇ ਪਿੰਡ ਦੀ ਪੰਚਾਇਤ ਦੀ ਹੈ, ਜੋ ਕਿ ਪੰਚਾਇਤ ਦੋ ਧੜਿਆਂ 'ਚ ਵੰਡੀ ਹੋਈ ਹੈ, ਜਿਹਦੇ ਕਾਰਨ ਇਹ ਹੋਇਆ। ਮੈਂ ਕਿਸੇ ਇੱਕ ਧਿਰ ਨੂੰ ਦੋਸ਼ੀ ਨਹੀਂ ਮੰਨਦਾ, ਦੋਨੇ ਜਿਹੜੀਆਂ ਪਾਰਟੀਆਂ ਸਾਡੀ ਪੰਚਾਇਤ ਬਣੀ, ਦੋਨੇ ਦੋਸ਼ੀ ਆ। ਪੰਚਾਇਤ ਚਾਹੁੰਦੀ ਤਾਂ ਇਹ ਮਸਲੇ ਦਾ ਹੱਲ ਹੋ ਸਕਦਾ ਸੀ ਬੈਠ ਕੇ, ਪਰ ਜਦੋਂ ਪੰਚਾਇਤ ਹੀ ਵੰਡੀ ਹੋਵੇ ਅੱਡੋ ਅੱਡੀ, ਫਿਰ ਤੁਹਾਨੂੰ ਪਤਾ ਹੀ ਹੈ ਦੋਨਾਂ ਨੂੰ ਸ਼ਹਿ ਹੋ ਜਾਂਦੀ ਹੈ ਅਤੇ ਫਿਰ ਸ਼ਹਿ ਦੇ ਵਿੱਚ ਫਿਰ ਇਹੀ ਕੰਮ ਹੁੰਦਾ ਹੈ। ਇਹ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਆਪਾਂ ਕੀ ਕਰ ਰਹੇ ਹਾਂ, ਕੀ ਨਹੀਂ। ਮੈਂ ਤਾਂ ਸਾਰੀ ਪੰਚਾਇਤ ਨੂੰ ਇਹੀ ਬੇਨਤੀ ਕਰਦਾ ਕਿ ਦੋਨੇ ਧਿਰਾਂ ਧੌਣ 'ਚੋਂ ਕਿੱਲੇ ਕੱਢ ਲਓ ਅਤੇ ਰਲ ਮਿਲ ਕੇ ਮਸਲਿਆਂ ਦੇ ਹੱਲ ਕਰ ਲਓ, ਤਾਂ ਪਿੰਡ ਦਾ ਕੁਛ ਹੋ ਜੂ। ਨਹੀਂ ਜੇ ਨਾ ਕੁਛ ਹੋਇਆ ਤਾਂ ਪੰਜ ਸਾਲ ਵੀ ਤੁਹਾਡੇ ਖਾਤੇ ਲਿਖੇ ਜਾਣੇ ਆ। ਚੰਗੇ ਕਰੋਗੇ ਚੰਗੇ 'ਚ ਅਤੇ ਮਾੜੇ ਕਰੋਗੇ ਮਾੜਿਆਂ 'ਚ ਤਾਂ ਲਿਖਿਆ ਜਾਣਾ ਹੀ ਹੈ, ਇਹ ਤਾਂ ਤੈਅ ਆ। ਮੇਰੇ ਪਿੰਡ ਦੇ ਸਾਰੇ ਸੂਝਵਾਨ ਵੀਰਾਂ ਨੂੰ ਬੇਨਤੀ ਹੈ, ਆਓ ਆਪਾਂ ਰਲ ਮਿਲ ਕੇ ਇਹ ਵੀਰ ਭਰਾਵਾਂ ਦਾ ਸਾਰਿਆਂ ਦਾ ਹੱਲ ਕਰੀਏ, ਤਾਂ ਜੋ ਇਹ ਆਪੋ ਆਪਣੇ ਘਰਾਂ 'ਚ ਵਾਪਸ ਆ ਸਕਣ। ਜਿਨ੍ਹਾਂ ਦਾ ਛੱਤ ਹੈ ਤਾਂ ਛੱਤ ਦਾ, ਜਿੰਨਾ ਕਿਸੇ ਮੈਂ ਬਿਜਲੀ ਦਾ ਕੰਮ ਕਰਦਾ, ਆਪੇ ਬਿਜਲੀ ਦਾ ਸਮਾਨ ਲਿਆ ਕੇ ਆਪਾਂ ਇਹਨਾਂ ਦਾ ਸਿਸਟਮ ਚਲਾਈਏ, ਸਾਰਿਆਂ ਨੂੰ ਆਪੋ ਆਪਣੇ ਘਰਾਂ 'ਚ ਲਿਆਈਏ। ਅਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਅਗਾਂਹ ਨੂੰ ਇਹੋ ਜਿਹੀ ਕੋਈ ਵੀ ਘਟਨਾ ਪਿੰਡ 'ਚ ਨਾ ਵਾਪਰੇ, ਸਾਰਾ ਪਿੰਡ ਮਿਲ ਜੁਲ ਕੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।